ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ T V eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਉਹਨਾਂ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਸਤਾਈ ਮਾਰਚ ਦੋ ਹਜ਼ਾਰ ਸਤਾਰਾਂ, ਚੌਦਾਂ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਉਣੰਜਾ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਆਪਾਂ ਅੱਜ ਦੇ ਪਹਿਲੇ ਮੁੱਦੇ ਤੋਂ ਸ਼ੁਰੂਆਤ ਕਰੀਏ ਪ੍ਰੋਗਰਾਮ ਦੀ, ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਹਾਂ। T V eighty-four ਨੂੰ ਚਲਦਿਆਂ ਰੱਖਣ ਲਈ ਸਾਨੂੰ T V eighty-four ਜਿਹਾ ਕੋਈ ਦੂਸਰਾ ਮਨੁੱਖੀ ਅਧਿਕਾਰ ਚੈਨਲ ਨਹੀਂ ਹੈ। T V eighty-four ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਵੈਬਸਾਈਟ ਤੇ T V eighty-four dot T V ਤੇ ਜਾ ਕੇ ਪੇਪਲ ਰਾਹੀਂ ਰਿਕਰਿੰਗ ਡੋਨਰ ਜ਼ਰੂਰ ਬਣੋ ਜੀ। ਆਪ ਜੀ ਜੋ ਚਾਹੇ ਦਾਨ ਕਰ ਸਕਦੇ ਹੋ, ਪਰ ਕਰੋ ਜ਼ਰੂਰ, ਜਾਂ make a check in name of T V eighty-four and mail at thirty-six dash zero one thirty-seventh Avenue, Astoria, New York one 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 zero one. ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਸ ਮਸਲੇ ਵਿੱਚ ਅਸੀਂ ਤੁਹਾਡੀ ਰਾਏ ਅਤੇ ਪੇਸ਼ਕਦਮੀ ਦੀ ਵੀ ਆਸ ਕਰਦੇ ਹਾਂ ਜੀ। You must agree that there is no human rights channel like T V eighty-four worldwide. To keep the T V eighty-four running, we need your economic help. To donate, please go to our website T V eighty-four dot T V and become a recurring donor. Donate whatever you feel comfortable, but donate, or make a check in name of T V eighty-four and mail it at thirty-six dash zero one thirty-seventh Avenue, Astoria, New York one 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 zero one, U S A. We also look for advice and volunteers in this field. Thank you very much. ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਪਹਿਲੇ ਇਸ਼ੂ ਬਾਰੇ?
ਦੇਖੋ, ਤੁਸੀਂ ਪੰਜਾਬੀ ਅੰਗਰੇਜ਼ੀ ਦੋਨਾਂ 'ਚ ਹੀ ਪੜ੍ਹ ਕੇ ਦੱਸ ਦਿੱਤਾ ਤੇ ਸਾਦਾ ਸ਼ਬਦਾਂ 'ਚ ਇਹ ਹੈ ਕਿ ਵੀ ਜੇ ਸਾਡੇ ਵੀਰ ਭੈਣਾਂ ਜਿਹੜੇ ਪਿਛਲੇ ਚਾਰ ਸਾਢੇ ਚਾਰ ਸਾਲ ਤੋਂ ਸਾਡੇ ਨਾਲ ਜੁੜੇ ਨੇ, ਇਸ ਗੱਲ ਨੂੰ ਉਹ ਐਡਮਾਇਰ ਕਰਦੇ ਨੇ ਜਾਂ ਸਮਝਦੇ ਨੇ ਕਿ T V eighty-four ਨੇ ਕੋਈ ਰੋਲ ਅਦਾ ਕੀਤਾ ਹੈ ਇਸ ਸਾਰੇ ਸਮੇਂ 'ਚ ਗਿਆਨ ਦਾ ਚਾਨਣ ਵੰਡਣ ਲਈ ਜਾਂ ਸਿਆਸੀ ਤੌਰ ਤੇ ਜੋ ਕੁਝ ਵੀ ਸਿੱਖ ਕੌਮ ਦੇ ਉੱਤੇ ਚਾਰ ਚੁਫੇਰਿਓਂ ਹਮਲੇ ਨੇ ਉਹਨਾਂ ਪ੍ਰਤੀ ਜਾਗਰੂਕਤਾ ਪੈਦਾ ਕਰਨ ਲਈ, ਤੇ ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਅਸੀਂ ਜਾਰੀ ਰੱਖਣਾ, ਫਿਰ ਤੁਹਾਡੀ ਮਦਦ ਦੀ ਸਾਨੂੰ ਲੋੜ ਹੈ।
ਜੀ ਜੀ
ਮੈਨੂੰ ਮੈਨੂੰ ਇਹ ਵੈਸੇ ਆਪਣੇ ਆਪ ਨੂੰ ਕਦੇ ਵੀ ਚੰਗਾ ਨਹੀਂ ਲੱਗਾ ਮੰਗਣਾ, ਪਰ ਜਦੋਂ ਹੁਣ ਇਸ ਕਿਸਮ ਦੀ ਸਿਚੁਏਸ਼ਨ ਹੈ ਤੇ ਫਿਰ ਜ਼ਾਹਰ ਹੈ ਕਿ ਵੀ ਜੇ ਸਾਨੂੰ ਇਹ ਲੱਗੇਗਾ ਕਿ ਭਾਈ ਨਹੀਂ, ਕੋਈ ਅਸੀਂ ਇਸ ਕਾਬਲ ਨਹੀਂ ਹੈ ਕਿ ਇਸ ਨੂੰ ਕੰਟੀਨਿਊ ਕਰ ਸਕੀਏ ਜਾਂ ਸਾਡੀ ਸਮਰੱਥਾ ਤੋਂ ਕੋਈ ਚੀਜ਼ ਜਿਹੜੀ ਕਿ ਹੁਣ ਆਊਟ ਜਾ ਰਹੀ ਹੈ, ਫਿਰ ਸਾਡੇ ਕੋਲ ਹੋਰ ਕੋਈ ਚੋਇਸ ਨਹੀਂ ਹੋਏਗੀ ਅਦਰ ਦੈਨ ਕਿ ਮੈਂ ਅੱਗੇ ਕੁਝ ਕਹਿਣਾ ਨਹੀਂ ਚਾਹੁੰਦਾ।
ਮਾਈਕ ਸਹਾਇਤਾ ਦੀ ਜ਼ਰੂਰਤ ਹੈ। ਜੀ ਜੀ।
ਬੇਸ਼ੱਕ ਸਾਨੂੰ ਤੁਹਾਡਾ ਹਮੇਸ਼ਾ ਹੀ ਭਰਵਾਂ ਹੁੰਗਾਰਾ ਮਿਲਦਾ, ਜਿਹੜੇ ਵੀ ਪ੍ਰੋਗਰਾਮ ਅਪਲੋਡ ਹੁੰਦੇ ਨੇ ਉਹਨਾਂ ਦੇ ਉੱਤੇ ਬਹੁਤ ਜਲਦੀ ਜਿਹੜਾ ਬਹੁਤ ਸਾਰੇ ਵਿਊਅਰਸ ਜਿਹੜੇ ਨੇ ਆਉਂਦੇ ਨੇ, ਕਮੈਂਟ ਵੀ ਕਰਦੇ ਨੇ। ਇਸ ਤੋਂ ਸਾਨੂੰ ਇਹ ਵੀ ਅੰਦਾਜ਼ਾ ਹੁੰਦਾ ਹੈ ਵੀ ਘੱਟੋ ਘੱਟ ਕੋਈ ਨਾ ਕੋਈ ਯੂਜ਼ਫੁਲਨੈਸ ਹੈ। ਜਿਹੜੇ ਸਾਡੇ ਵੀਕਲੀ ਆਰਟੀਕਲ ਹੁੰਦੇ ਨੇ ਉਹਦੀਆਂ ਹੁਣ ਆਡੀਓ ਫਾਈਲਸ ਵੀ ਹੁੰਦੀਆਂ, ਔਰ ਜਿਵੇਂ ਸਾਡੇ ਲਈ ਤਾਂ ਇਹੀ ਪੈਮਾਨਾ ਦੇਖਣ ਦਾ, ਕਿਉਂਕਿ ਅੱਠ ਨੌ ਡਿਫਰੈਂਟ ਗੈਜਟਸ ਨੇ, ਅਦਾਰੇ ਨੇ ਜਿਨ੍ਹਾਂ ਦੀ ਆਪਣੀ ਵਿਊਅਰਸ਼ਿਪ ਹੈ।
ਜੀ
ਫੇਸਬੁੱਕ ਦੇ ਉੱਤੇ ਵੀ ਅਸੀਂ ਦੇਖਦੇ ਹਾਂ ਵੀ ਕਿੰਨੀ ਵਿਊਅਰਸ਼ਿਪ ਹੁੰਦੀ ਹੈ। ਲੇਕਿਨ ਇਸ ਦੇ ਨਾਲ ਖਾਸ ਤੌਰ ਤੇ ਜਦੋਂ ਕੋਈ ਚੀਜ਼ ਅਪਲੋਡ ਹੁੰਦੀ ਹੈ ਉਸ ਤੋਂ ਬਾਅਦ, ਜਿਵੇਂ ਇਸ ਵੀਕ, ਪਿਛਲੇ ਵੀਕ ਅਸੀਂ ਵੀਹ ਮਾਰਚ ਨੂੰ ਚਿੱਠੀ ਸਿੰਘਪੁਰਾ ਕਸ਼ਮੀਰ ਦੇ ਮਸਲੇ ਦੇ ਉੱਤੇ ਕਿ ਸਤਾਰਾਂ ਸਾਲ ਬਾਅਦ ਵੀ ਜਸਟਿਸ ਨਹੀਂ ਹੈ, ਜਿਹੜਾ ਸੈਗਮੈਂਟ ਵੀ ਕੀਤਾ ਸੀ T V eighty-four ਤੇ, ਰਾਈਟ ਅਪ ਵੀ ਉਹਦੇ ਬਾਰੇ ਸੀ।
ਜੀ।
ਔਰ ਉਹ ਜਦੋਂ ਅਪਲੋਡ ਹੋਇਆ ਤੇ ਸ਼ਾਇਦ ਪਰਸੋਂ ਰਾਤ ਅਪਲੋਡ ਹੋਇਆ, ਪਰਸੋਂ ਜਾਂ ਕੱਲ੍ਹ ਅਰਲੀ ਮਾਰਨਿੰਗ ਆਵਰਸ, ਔਰ ਹੁਣ ਤੱਕ ਆਲਮੋਸਟ ਕਲੋਜ਼ ਟੂ ਸੱਤਰ ਹਜ਼ਾਰ ਉਸ ਦੇ ਉੱਤੇ ਵਿਊਅਰ ਨੇ, ਚਾਰ ਸੌ ਅਠਾਸੀ ਸ਼ੇਅਰ ਨੇ ਔਰ ਇੱਕ ਸੌ ਸਤਾਹਠ ਕਮੈਂਟਸ ਨੇ।
ਜੀ।
ਸੋ ਜ਼ਾਹਰ ਹੈ ਇਸੇ ਤਰ੍ਹਾਂ Khalistan ਕਾਲਿੰਗ ਜਿਹੜਾ ਕਿ ਕਿਵੇਂ ਉੱਥੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਤੇ ਸੀਰੀਅਲ ਬਣਾ ਕੇ ਲਾਈਫ ਓਕੇ ਚੈਨਲ ਵਾਲੇ ਉਹਨੂੰ ਹਿੰਦੂਤਵੀ ਰਾਜਾ ਮਹਾਰਾਜਾ ਨੂੰ ਸਾਬਤ ਕਰਨਾ ਚਾਹੁੰਦੇ ਨੇ, ਉਹ ਵੀ ਅੱਜ ਅਰਲੀ ਮਾਰਨਿੰਗ ਹੋਇਆ, ਆਲਮੋਸਟ ਤੇਤੀ ਹਜ਼ਾਰ ਤੋਂ ਜ਼ਿਆਦਾ ਜਿਹੜੇ ਨੇ ਵਿਊਅਰ ਉਸ ਦੇ ਉੱਤੇ ਆਏ ਨੇ।
ਜੀ।
ਸੋ ਜ਼ਾਹਰ ਹੈ ਕਿ ਇਹ ਇਸ ਬਾਰੇ ਤਾਂ ਕੋਈ ਦੋ ਰਾਵਾਂ ਨਹੀਂ ਨੇ ਕਿ ਸਾਡੇ ਜਿਹੜੇ ਦਰਸ਼ਕ ਨੇ, ਸਰੋਤੇ ਨੇ, ਸਾਨੂੰ ਪਿਆਰ ਕਰਦੇ ਨੇ, ਪ੍ਰੋਗਰਾਮ ਨਾਲ ਵੀ ਜੁੜੇ ਹੋਏ ਨੇ।
ਜੀ।
ਪਰ ਕੱਲੀ ਐਡਮੀਰੇਸ਼ਨ ਜਾਂ ਕੱਲੀ ਸ਼ਲਾਘਾ ਦੇ ਸ਼ਬਦ ਜਿਹੜੇ ਨੇ ਉਹ ਬੇੜੀ ਪਾਰ ਨਹੀਂ ਲਾਉਣਗੇ। ਔਰ ਅਸੀਂ ਇਹ ਤੁਹਾਨੂੰ ਫਰਵੈਂਟ ਅਪੀਲ ਕਰਦੇ ਹਾਂ, ਬੇਸ਼ੱਕ ਭਾਰੇ ਮਨ ਨਾਲ ਹੀ ਮੈਂ ਕਹਿ ਰਿਹਾ, ਮੈਨੂੰ ਜਿਵੇਂ ਮੈਂ ਕਿਹਾ ਕਿ ਵੀ ਇਹ ਮੇਰਾ ਜਿਹੜਾ ਉਹ ਹੈ ਨਹੀਂ ਮੇਰਾ ਫੋਰਟੇ ਤਾਂ ਦੂਰ ਦੀ ਗੱਲ, ਮੈਨੂੰ ਵੈਸੇ ਨਹੀਂ ਚੰਗਾ ਲੱਗਦਾ।
ਜੀ।
ਮੈਂ ਸਮਝਦਾ ਵੀ ਇਹ ਪਾਰਟ ਆਟੋਮੈਟਿਕ ਹੋਣਾ ਚਾਹੀਦਾ, ਪਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਭਾਈ ਜੇ ਸਾਨੂੰ ਸਪੋਰਟ ਨਹੀਂ ਹੋਏਗੀ ਫਾਈਨੈਂਸ਼ੀਅਲੀ, ਅਸੀਂ ਕਰਜ਼ੇ ਥੱਲੇ ਦੱਬੇ ਰਵਾਂਗੇ, ਤਾਂ ਫਿਰ ਸਾਡੇ ਲਈ ਇਹਨੂੰ ਕੰਟੀਨਿਊ ਕਰਨਾ ਔਖਾ ਹੋਏਗਾ।
ਜੀ ਡਾਕਟਰ ਸਾਹਿਬ।
ਮੁੱਢਲੇ ਤੌਰ ਤੇ ਜਿਹੜੀ report All India Institute of Medical Sciences ਦੀ ਸਾਹਮਣੇ ਆਈ ਹੈ, ਪੰਜਾਬ ਦੇ ਵਿੱਚ ਚੋਣਾਂ ਦਾ ਬਾਜ਼ਾਰ ਪੂਰਾ ਗਰਮ ਸੀ ਜਦੋਂ, ਤੇ ਇੱਕ ਪਾਸੇ ਐਕਿਊਜ਼ ਐਕਿਊਜ਼ ਕਰਨ ਵਾਲੇ ਸੀ, ਜਿਨ੍ਹਾਂ 'ਚ ਆਮ ਆਦਮੀ ਪਾਰਟੀ, ਕਾਂਗਰਸ ਮੁੱਖ ਤੌਰ ਤੇ ਸੀ, ਕਿ ਪੰਜਾਬ ਦੇ ਵਿੱਚ ਕਿਸ ਲੈਵਲ ਦੇ ਉੱਤੇ ਡਰੱਗਜ਼ ਨੇ।
ਜੀ।
ਔਰ ਕਾਂਗਰਸ ਨੇ ਤਾਂ ਚਾਰ ਹਫ਼ਤੇ ਦੇ ਵਿੱਚ ਵਿੱਚ ਪੰਜਾਬ ਚੋਂ ਡਰੱਗ ਮੈਨੇਸ ਖਤਮ ਕਰਨ ਦਾ ਐਲਾਨ ਕੀਤਾ। ਆਮ ਆਦਮੀ ਪਾਰਟੀ ਨੇ ਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਅਕਾਲੀਆਂ ਨੂੰ ਦੋਸ਼ੀ ਠਹਿਰਾਇਆ ਸੀ, ਔਰ ਖਾਸ ਤੌਰ ਤੇ ਬਿਕਰਮ ਮਜੀਠੀਆ, ਜਿਸ ਦੇ ਉੱਤੇ ਭਗਵੰਤ ਮਾਨ ਦੀ ਜਿਹੜਾ ਕਿਕਲੀ ਕਲੀਰ ਦੀ ਦੇ ਥੱਲੇ ਨਹੀਂ, ਉਸ ਨੂੰ ਚਿੱਟਾ ਮੇਰੇ ਭਾਈ ਦਾ ਕਰਕੇ ਉਸ ਨੂੰ ਟਾਰਗੇਟ ਕੀਤਾ।
ਜੀ।
ਹਾਲਾਂਕਿ ਇਸ ਸਾਰੇ ਦੌਰ ਦੇ ਵਿੱਚ ਇਹ ਨਹੀਂ ਹੈ ਕਿ ਕੋਈ ਓਵਰਨਾਈਟ ਚੀਜ਼ ਆਈ ਹੈ। ਪਿਛਲੀ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ, ਜਦੋਂ ਕਿ ਪੰਜਾਬ ਹਰਿਆਣਾ ਹਾਈ ਕੋਰਟ 'ਚ ਇਸ ਸੰਬੰਧੀ ਜਿਹੜੀ ਹੈ ਕੋਈ ਪਟੀਸ਼ਨ ਹੋਈ, ਤੇ ਉਦੋਂ ਵੀ ਪੰਜਾਬ ਸਰਕਾਰ ਨੇ ਜਿਹੜੀ ਰਿਪੋਰਟ ਦਿੱਤੀ ਸੀ, ਉਹਦੇ 'ਚ ਉਹਨਾਂ ਨੇ ਮੰਨਿਆ ਸੀ ਕਿ ਭਾਈ ਚਾਲੀ ਫੀਸਦੀ ਤੋਂ ਜ਼ਿਆਦਾ ਬੱਚੀਆਂ ਔਰ ਸੱਠ ਫੀਸਦੀ ਦੇ ਕਰੀਬ ਹਾਈ ਸਕੂਲ ਗੋਇੰਗ ਜਿਹੜੇ ਬੱਚੇ ਨੇ ਉਹ ਡਰੱਗਸ ਲੈਂਦੇ ਨੇ, ਔਰ ਉਹਦੇ 'ਚ ਈਵਨ ਦਸ ਗਿਆਰਾਂ ਸਾਲ ਤੱਕ ਦੀ ਉਮਰ ਦੇ ਬੱਚੇ ਵੀ। ਫਿਰ ਅਸੀਂ ਦੇਖਦੇ ਹਾਂ ਕਿ ਸਾਰੇ ਪੀਰੀਅਡ 'ਚ ਟੀ ਵੀ ਚੁਰਾਸੀ ਸ਼ਾਇਦ ਦੁਨੀਆ ਦਾ ਪਹਿਲਾ ਅਦਾਰਾ ਹੋਏਗਾ ਜਾਂ ਚੈਨਲ ਹੋਏਗਾ ਕਿ ਸਾਡੇ ਰਾਹੀਂ ਸ਼ਸ਼ੀਕਾਂਤ, ਜਿਹੜੇ ਕਿ ਡਾਇਰੈਕਟਰ ਜਨਰਲ ਪ੍ਰਿਜ਼ਨਸ ਤੋਂ ਰਿਟਾਇਰ ਹੋਏ, ਤਾਂ ਉਹਨਾਂ ਦੇ ਇਨੀਸ਼ੀਅਲ ਇੰਟਰਵਿਊ 'ਚ ਹੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸੱਠ ਹਜ਼ਾਰ ਕਰੋੜ ਦੀ ਡਰੱਗ ਜਿਹੜੀ ਹੈ ਪੰਜਾਬ ਦੇ ਵਿੱਚ, ਉਹ ਮੈਨੂਫੈਕਚਰ ਹੀ ਪੰਜਾਬ 'ਚ ਹੁੰਦੀ।
ਜੀ। ਜੀ।
ਸੋ ਇਹ ਪਹਿਲੀ ਵਾਰ ਸਾਡੇ ਲਈ ਵੀ ਅੱਖਾਂ ਖੋਲ੍ਹਣ ਵਾਲੀ ਗੱਲ ਸੀ ਕਿ ਵੀ ਇਹ ਗੱਲ ਸਿਰਫ ਪਾਕਿਸਤਾਨ ਜਾਂ ਈਰਾਨ ਜਾਂ ਗੋਲਡਨ ਟ੍ਰਾਇੰਗਲ ਦੇ ਖਾਤੇ 'ਚ ਪਾ ਕੇ ਗੱਲ ਨਹੀਂ ਬਣਦੀ ਹੈ, ਇਹ ਤਾਂ ਇੱਥੇ ਹੀ ਬੈਠੇ ਹੋਏ ਨੇ ਕਿ ਵੀ ਇਹ ਸਾਰੇ ਉਹਨੂੰ ਮੈਨੂਫੈਕਚਰਿੰਗ ਹੀ ਪੰਜਾਬ 'ਚ। ਫਿਰ ਇਸ ਦੇ ਉੱਤੇ ਡਿਨਾਇਲ, ਐਕੂਜੇਸ਼ਨ, ਡਿਨਾਇਲ ਰਹੀ। ਹੁਣ ਅਮਰਿੰਦਰ ਸਿੰਘ ਦੀ ਸਰਕਾਰ ਬੇਸ਼ੱਕ ਅਜੇ ਉਸ ਦੀਆਂ, ਜਿਵੇਂ ਬਾਦਲ ਨੇ ਕਿਹਾ ਕਿ ਭਾਈ ਇਹ ਟੀਥਿੰਗ ਪ੍ਰੋਬਲਮਸ ਨੇ, ਅਜੇ ਦੰਦੀਆਂ ਕੱਢ ਰਹੀ ਹੈ, ਲੇਕਿਨ ਸਾਨੂੰ ਇਹ ਲੱਗਦਾ ਵੀ ਜਿਸ ਲੈਵਲ ਦੇ ਉੱਤੇ ਇਹ ਸਾਰਾ ਪਸਾਰਾ, ਜਿਹਦੇ 'ਚ ਕਿ ਨੈਕਸਸ ਪੋਲੀਟੀਸ਼ੀਅਨਸ ਦੀ ਔਰ ਪੁਲਿਸ ਔਰ ਏਜੰਸੀਆਂ, ਇਹ ਕਦੇ ਵੀ ਇਸ ਲੈਵਲ ਦਾ ਕੰਮ ਜਾਂ ਇਸ ਲੈਵਲ ਦਾ ਟ੍ਰੇਡ ਜਿਹੜਾ ਉਹ ਇੰਟੈਲੀਜੈਂਸ ਏਜੰਸੀਆਂ ਦੀ ਮਰਜ਼ੀ ਜਾਂ ਸ਼ਮੂਲੀਅਤ ਜਾਂ ਉਹਨਾਂ ਦੀ ਐਨਕਰੇਜਮੈਂਟ ਤੋਂ ਬਿਨਾਂ ਜਿਹੜਾ ਉਹ ਸੰਭਵ ਨਹੀਂ ਹੋ ਸਕਦਾ।
ਜੀ।
ਔਰ ਜ਼ਾਹਰ ਹੈ, ਤੁਸੀਂ ਜੇ ਪਾਕਿਸਤਾਨ ਤੇ ਇਲਜ਼ਾਮ ਲਾਉਂਦੇ ਹੋ, ਪਾਕਿਸਤਾਨ ਦਾ ਤਾਂ ਇੱਥੋਂ ਤੱਕ ਹੈ ਕਿ ਭਾਈ ਤੁਸੀਂ ਪੰਜਾਬ ਨਾਲ ਲੱਗਦਾ ਤਾਂ ਸਾਰਾ ਹੀ ਬਾਰਡਰ ਸੀਲ ਕੀਤਾ ਹੋਇਆ, ਕੋਈ ਪਰਿੰਦਾ ਕੋਈ ਚਰਿੰਦਾ ਆ ਨਹੀਂ ਸਕਦਾ।
ਜੀ।
ਔਰ ਹੁਣ ਦੋ ਦਿਨ ਪਹਿਲਾਂ ਹੀ ਸੀ ਕਿ ਜੀ ਪਠਾਨਕੋਟ ਦੇ ਨੇੜੇ ਬੀਐਸਐਫ ਨੇ ਘੁਸਪੈਠੀਆਂ ਨੂੰ ਮਾਰ ਮੁਕਾਇਆ। ਜੇ ਇੰਨੀ ਮੁਸਤੈਦੀ ਦੇ ਨਾਲ ਤੁਹਾਡੀ ਬੀਐਸਐਫ ਔਰ ਬਾਰਡਰ ਦੇ ਉੱਤੇ ਮੁਸਤੈਦੀ ਹੈ, ਤੇ ਫਿਰ ਇਹ ਕਰੋੜਾਂ ਅਰਬਾਂ ਰੁਪਏ ਦੀ ਹੈਰੋਇਨ ਔਰ ਡਰੱਗਸ ਪੰਜਾਬ 'ਚ ਕਿੱਥੋਂ ਆ ਰਹੀਆਂ ਨੇ, ਜਾਂ ਕੌਣ ਲਿਆ ਰਿਹਾ, ਜਾਂ ਜਿਹੜੀਆਂ ਪੰਜਾਬ 'ਚ ਹੀ ਮੈਨੂਫੈਕਚਰ ਹੁੰਦੀਆਂ ਇਹ ਕਿਉਂ ਨਹੀਂ ਇਸ ਦੇ ਉੱਤੇ ਕੋਈ ਕਾਰਵਾਈ ਹੁੰਦੀ?
ਜੀ।
ਔਰ ਇਸ ਮੁੱਦੇ ਦੇ ਉੱਤੇ ਸ਼ਸ਼ੀਕਾਂਤ ਜਿਹੜੇ ਨੇ, ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਵੀ ਪਟੀਸ਼ਨ ਕੀਤੀ, ਉਹਨਾਂ ਨੇ ਪੋਲੀਟੀਸ਼ੀਅਨਸ ਦੇ ਨਾਂ ਲਏ ਔਰ ਉਹਨਾਂ ਨੇ ਕਿਹਾ ਸੀ ਕਿ ਵੀ ਇਸ ਜਿਹੜਾ ਹਮਾਮ ਦੇ ਵਿੱਚ ਸਾਰੇ ਨੰਗੇ ਨੇ। ਉਹਦੇ ਵਿੱਚ ਕਾਂਗਰਸ ਦੇ ਲੋਕ ਵੀ ਸੀ, ਪੋਲੀਟੀਸ਼ੀਅਨ, ਅਕਾਲੀ ਦਲ ਬਾਦਲ ਦੇ ਵੀ ਔਰ ਬੀਜੇਪੀ ਦੇ ਵੀ। ਔਰ ਅੱਜ ਦੋ ਰਿਪੋਰਟਾਂ ਜਿਹੜੀਆਂ ਮੈਂ ਹੁਣ ਡਿਸਕਸ ਕਰਨ ਜਾ ਰਿਹਾ, ਇੱਕ ਖਬਰ ਦੀ ਰਿਪੋਰਟ ਜਿਹੜੀ ਸਾਨੂੰ ਵੀਰ ਕਮਲਜੀਤ ਸਿੰਘ ਬਣਵੈਤ ਜੀ ਨੇ ਭੇਜੀ ਹੈ ਔਰ ਦੂਸਰੀ ਮੀਡੀਆ 'ਚ ਆਈ ਹੈ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਇਸ ਦੇ ਉੱਤੇ ਸਪੈਸ਼ਲ ਇਨਵੈਸਟੀਗੇਟਿਵ ਟੀਮ ਬਣਾਈ ਸੀ, ਐਸਆਈਟੀ, ਔਰ ਉਹਨਾਂ ਨੇ ਸਤਾਰਾਂ ਸੌ ਸਫੇ ਦੀ ਰਿਪੋਰਟ ਦਿੱਤੀ ਹੈ।
ਜੀ
ਪਰ ਹੈਰਾਨੀ ਹੈ ਇਸ ਗੱਲ ਦੀ ਕਿ ਵੀ ਜਿੱਥੇ All India Institute of Medical Sciences ਨੇ ਜਿਹੜੀਆਂ ਡਰੱਗਸ ਦੀ ਗੱਲ ਕੀਤੀ ਹੈ, ਉਹਦੇ 'ਚ ਪਾਕਿਸਤਾਨ ਜਾਂ ਦੂਜਿਆਂ ਨਾਲ ਜੋੜ ਕੇ ਕੋਕੇਨ, ਹੈਰੋਇਨ ਦੀ ਇਕੱਲੀ ਗੱਲ ਨਹੀਂ ਹੈ, ਉਹਨਾਂ ਨੇ ਤਾਂ ਇਹਦਾ ਜ਼ਿਕਰ ਵੀ ਨਹੀਂ ਕੀਤਾ, ਜਾਂ ਪੰਜਾਬ 'ਚ ਮੈਨੂਫੈਕਚਰਿੰਗ। ਉਹਨਾਂ ਨੇ ਪੰਜਾਬ ਦੇ ਵਿੱਚ ਕਿਵੇਂ ਉਹ ਨਸ਼ੀਲੀਆਂ ਦਵਾਈਆਂ ਜਿਹੜੀਆਂ ਕਿ ਡਰੱਗਸ ਦੇ ਥੱਲੇ ਵਿਕ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਮੁੱਖ ਤੌਰ ਦੇ ਉੱਤੇ ਦੇਖਦੇ ਹਾਂ ਕਿ ਕੋਡੀਨ ਕੋਡੀਨ ਅਫੀਮ ਹੁੰਦੀ ਹੈ, ਜਿੰਨੀ ਫੈਂਸੀਡਿਲ ਔਰ ਗਲਾਈਕੋਡੀਨ, ਜਿੰਨੀਆਂ ਖੰਘ ਦੀਆਂ ਦਵਾਈਆਂ ਨੇ ਉਹਨਾਂ ਦੇ ਵਿੱਚ ਕੋਡੀਨ ਹੁੰਦੀ ਹੈ, ਔਰ ਕੋਡੀਨ ਓਪੀਅਮ ਬੇਸਿਕ ਨਸ਼ਾ ਹੈ, ਔਰ ਉਹਦੇ 'ਚ ਕੋਡੀਨ, ਲੈਮੋਟਿਲ, ਬੁਪਰੋਨੈਰਫਿਨ, ਫੋਰਟਵਿਨ, ਨੈਰਫਿਨ, ਇਹ ਸਾਰੀਆਂ ਨੇ।
ਜੀ
ਲੇਕਿਨ ਜਿਹੜੀਆਂ figures All India Institute of Medical Sciences ਨੇ ਇੱਕ ਬੜਾ ਡੀਟੇਲ ਸਰਵੇ ਕੀਤਾ ਔਰ ਉਹਦੇ 'ਚ ਉਹਨਾਂ ਨੇ ਸਿਰਫ ਆਪਣੇ ਲੈਵਲ ਤੇ ਨਹੀਂ ਕੀਤਾ, ਉਹਨਾਂ ਨੇ ਡਾਕਟਰਾਂ ਤੋਂ ਬਿਨਾਂ, ਏਮਸ ਦੇ ਡਾਕਟਰ ਸੀ, ਕਿਉਂਕਿ All India Institute of Medical Sciences ਨੂੰ ਸੰਖੇਪ ਦੇ ਵਿੱਚ ਏਮਸ ਕਹਿੰਦੇ ਨੇ, ਉਹਨਾਂ ਤੋਂ ਬਿਨਾਂ ਉਹਨਾਂ ਦੇ ਡਾਕਟਰਾਂ ਤੋਂ ਸਿਹਤ ਵਿਭਾਗ ਪੰਜਾਬ ਦੇ ਨਸ਼ਾ ਛਡਾਊ ਕੇਂਦਰਾਂ ਦੇ ਡਾਕਟਰ ਵੀ ਸ਼ਾਮਲ ਸੀ।
ਜੀ
ਔਰ ਉਹਦੇ 'ਚ ਉਹਨਾਂ ਨੇ ਇਹ ਕਿਹਾ ਕਿ ਬਈ ਸਰਵੇ ਦਾ ਮਕਸਦ ਇਹ ਸੀ ਕਿ ਜਿਹੜੀ ਇਹ ਡਿਬੇਟ ਹੈ ਕਿ ਪੰਜਾਬ 'ਚ ਹੈ ਨਸ਼ਾ ਨਹੀਂ ਹੈ, ਕੌਣ ਲਿਆ ਰਿਹਾ, ਇਸ ਡਿਬੇਟ ਨੂੰ ਖਤਮ ਕਰਨਾ ਹੈ। ਔਰ ਜਿਹੜੀ ਉਹਨਾਂ ਦੀ ਰਿਪੋਰਟਿੰਗ ਹੈ ਉਹਦੀ ਹੈਡਲਾਈਨ ਇਹ ਹੈ ਕਿ AIIMS report says that chemists in Punjab sell rupees three hundred seventy-five crore worth drugs. ਤਿੰਨ ਸੌ ਪਝੱਤਰ ਕਰੋੜ ਰੁਪਏ ਦੀਆਂ ਨਸ਼ੀਲੀਆਂ ਦਵਾਈਆਂ ਕੈਮਿਸਟ ਵੇਚਦੇ ਨੇ। ਇਹ ਦੂਸਰੀਆਂ ਡਰੱਗਸ ਹੁਣ ਭੁੱਲ ਜਾਓ ਜਿਹੜੀਆਂ ਨਸ਼ੀਲੀਆਂ ਜਿਹੜੀਆਂ ਨੇ ਪੰਜਾਬ 'ਚ ਪ੍ਰੋਡਿਊਸ ਹੁੰਦੀਆਂ ਜਾਂ ਅਕ੍ਰੋਸ ਦਾ ਬਾਰਡਰ ਇਹਨਾਂ ਦੇ ਕਹਿਣ ਮੁਤਾਬਕ ਆਉਂਦੀਆਂ।
ਜੀ
ਹੁਣ ਇਹ ਖਬਰ ਹੀ ਇਹ ਹੈ ਕਿ ਭਾਈ ਇਹ All India Institute of Medical Sciences Delhi ਦੀ ਤਾਜ਼ਾ ਰਿਪੋਰਟ ਮੁਤਾਬਕ ਪੰਜਾਬ 'ਚ ਕੈਮਿਸਟਾਂ ਦੀਆਂ ਦੁਕਾਨਾਂ ਤੋਂ ਹਰ ਸਾਲ ਪੌਣੇ ਚਾਰ ਸੌ ਕਰੋੜ ਰੁਪਏ ਦੀਆਂ ਨਸ਼ੇ ਦੀਆਂ ਦਵਾਈਆਂ ਦੀ ਵਿਕਰੀ ਹੋ ਰਹੀ ਹੈ। ਪੰਜਾਬ ਵਿੱਚ ਦਵਾਈਆਂ ਦੀ ਚੌਦਾਂ ਫੀਸਦੀ ਵਿਕਰੀ ਨਸ਼ੇ ਦੀਆਂ ਦਵਾਈਆਂ ਦੀ ਹੈ। ਹੁਣ ਕੁੱਲ ਜਿੰਨੀ ਮੈਡੀਸਨ ਹੈ ਉਹਦਾ ਵਿਕਦੀ ਹੈ, ਉਹਦਾ ਚੌਦਾਂ ਪਰਸੈਂਟ ਜਿਹੜਾ ਹੈ ਉਹ ਨਸ਼ੀਲੀਆਂ ਦਵਾਈਆਂ ਨੇ। ਏਮਜ਼ ਵੱਲੋਂ ਰਿਪੋਰਟ ਤਿਆਰ ਕਰਨ ਤੋਂ ਪਹਿਲਾਂ ਇੱਕ ਸਰਵੇ ਕਰਵਾਇਆ ਗਿਆ। ਇਸ ਵਿੱਚ ਏਮਜ਼ ਦੇ ਡਾਕਟਰਾਂ ਤੋਂ ਬਿਨਾਂ ਸਿਹਤ ਵਿਭਾਗ, ਨਸ਼ਾ ਛਡਾਊ ਕੇਂਦਰਾਂ ਦੇ ਡਾਕਟਰਾਂ ਨੂੰ ਸ਼ਾਮਲ ਕੀਤਾ ਗਿਆ। ਔਰ ਜਿਵੇਂ ਮੈਂ ਪਹਿਲਾਂ ਕਹਿ ਹੀ ਚੁੱਕਾ, ਰਿਪੋਰਟ ਮੁਤਾਬਕ ਨਸ਼ੇ ਕਰਨ ਵਾਲਿਆਂ ਵਿੱਚ ਨੜਿਨਵੇਂ ਫੀਸਦੀ ਦੀ ਉਮਰ ਅਠਾਰਾਂ ਤੋਂ ਪੈਂਤੀ ਸਾਲ ਦੇ ਵਿਚਕਾਰ ਹੈ। ਹੁਣ ਨੜਿਨਵੇਂ ਪਰਸੈਂਟ, ਆਲਮੋਸਟ ਸੱਠ ਪਰਸੈਂਟ ਹੀ ਜਿਹੜੇ ਨੇ, ਇਹਦਾ ਮਤਲਬ ਹੈ ਕਿ ਜਿਹੜਾ ਤੁਹਾਡਾ ਪ੍ਰਾਈਮ ਯੂਥ ਹੈ, ਯੂਥ ਅਠਾਰਾਂ ਤੋਂ ਪੈਂਤੀ ਸਾਲ ਤੱਕ ਉਸ ਦਾ ਜਿਹੜਾ ਉਹ ਸ਼ਿਕਾਰ ਹੈ।
ਜੀ।
ਔਰ ਇਹਨਾਂ 'ਚ ਪੜ੍ਹੇ ਲਿਖੇ ਨਸ਼ੇੜੀਆਂ ਦੀ ਗਿਣਤੀ ਜ਼ਿਆਦਾ ਹੈ, ਜਿਨ੍ਹਾਂ ਵਿੱਚ ਜ਼ਿਆਦਾਤਰ ਪੰਜਾਬੀ ਬੋਲੀ 'ਚ ਗੱਲ ਕਰਦੇ ਨੇ। ਸੋ ਜ਼ਾਹਰ ਹੈ ਕਿ ਵੀ ਜਦੋਂ ਉਹਨਾਂ ਨੇ ਵਿਦਆਊਟ ਸੇਇੰਗ ਕਿ ਵੀ ਇਹ ਪਿੰਡਾਂ ਦੇ ਵਿੱਚ ਹੈ, ਹੁਣ ਸ਼ਹਿਰਾਂ 'ਚ ਹਿੰਦੀ ਬੋਲਦੇ ਨੇ ਸਾਰੇ, ਵੀ ਇਹ ਜਿਹੜਾ ਔਰ ਕੌਣ ਪਿੰਡਾਂ ਦੇ ਵਿੱਚ ਫੋਕਸ ਕਰ, ਕਿਉਂਕਿ ਪਿੰਡ ਸਾਡੀ ਸਿੱਖੀ ਦੀ ਨਰਸਰੀ ਨੇ, ਮੈਜੋਰਿਟੀ ਪੋਪੂਲੇਸ਼ਨ ਹੈ, ਔਰ ਇਹਦਾ ਜਿਹੜਾ ਜ਼ੋਰ ਹੈ, ਉਹਨਾਂ ਨੇ ਕਿਹਾ ਜੀ ਨਸ਼ੇ ਕਰਨ ਵਾਲੇ ਪੰਜਾਬੀ ਬੋਲੀ 'ਚ ਗੱਲ ਕਰਦੇ ਨੇ।
ਜੀ।
ਸੋ ਜ਼ਾਹਰ ਹੈ ਕਿ ਫੋਕਸ ਪਿੰਡਾਂ ਦੇ ਉੱਤੇ ਹੈ। ਔਰ ਇਹ ਮੈਂ ਦਵਾਈਆਂ ਆਲਰੇਡੀ ਕਹੀਆਂ ਨੇ ਜਿਹੜੀਆਂ ਕੈਮਿਸਟ ਵੇਚਦੇ ਨੇ। ਇਹ ਦਵਾਈਆਂ ਡਾਕਟਰਾਂ ਵੱਲੋਂ ਮਰੀਜ਼ਾਂ ਵਾਸਤੇ ਲਿਖੀਆਂ ਜਾਂਦੀਆਂ ਹਨ, ਪਰ ਵੱਡੀ ਗਿਣਤੀ 'ਚ ਲੋਕ ਕੈਮਿਸਟਾਂ ਨੂੰ ਗੁੰਮਰਾਹ ਕਰਕੇ ਇਹ ਦਵਾਈ ਲੈਣ 'ਚ ਕਾਮਯਾਬ ਹੋ ਜਾਂਦੇ। ਇਹ ਨਹੀਂ ਗੁੰਮਰਾਹ ਵਾਲੀ ਗੱਲ ਨਹੀਂ ਹੈ, ਇੱਕ ਨਿੱਕੇ ਨਿੱਕੇ ਪਿੰਡ 'ਚ ਜਿਹੜੇ ਨੇ ਤਿੰਨ ਤਿੰਨ ਕੈਮਿਸਟਾਂ ਦੀਆਂ ਦੁਕਾਨਾਂ ਨੇ, ਔਰ ਇਹ ਕੈਮਿਸਟ ਜਿਹੜੇ ਨੇ ਉੱਥੇ ਕੋਈ ਡਾਕਟਰਾਂ ਦੀ ਪ੍ਰੈਸਕ੍ਰਾਈਬਡ ਮੈਡੀਸਨ ਨਹੀਂ ਵੇਚਦੇ, ਉਹ ਨਸ਼ੇ ਦੀਆਂ ਦਵਾਈਆਂ ਹੀ ਇਹ ਜਿਹੜੀਆਂ ਨੇ ਵੇਚਦੇ ਨੇ।
ਜੀ।
ਕਈ ਕੈਮਿਸਟਾਂ ਵੱਲੋਂ ਇਹ ਦਵਾਈਆਂ ਵੱਧ ਭਾਅ ਦੇ ਲਾਲਚ ਵਸ ਗੈਰ ਕਾਨੂੰਨੀ ਤੌਰ ਤੇ ਵੇਚੀਆਂ ਜਾ ਰਹੀਆਂ, ਗੈਰ ਕੁਝ ਲਈ ਨਹੀਂ, ਸਾਰਿਆਂ ਲਈ। ਕੈਮਿਸਟ ਜਿਹੜੇ ਨੇ ਪੈਸੇ ਹੀ ਇਹਦੇ ਚੋਂ ਬਣਾਉਂਦੇ ਨੇ, ਪਰ ਉਹਨਾਂ ਦੇ ਇਕੱਲੇ ਪੈਸੇ ਨਹੀਂ ਬਣਦੇ, ਇਹ ਸਾਰਾ ਪੁਲਿਸ, ਇੰਟੈਲੀਜੈਂਸ ਆਪਰੇਟਿਵ, ਪੋਲੀਟੀਸ਼ੀਅਨ, ਇਹਨਾਂ ਸਾਰਿਆਂ ਦੀ ਮਿਲੀ ਭੁਗਤ ਦੇ ਨਾਲ ਹੁੰਦਾ।
ਜੀ।
ਜਾਣਕਾਰੀ ਅਨੁਸਾਰ ਪੰਜਾਬ ਵਿੱਚ ਦਵਾਈਆਂ ਦੀਆਂ ਸਤਾਰਾਂ ਹਜ਼ਾਰ ਪਰਚੂਨ ਅਤੇ ਅੱਠ ਹਜ਼ਾਰ ਥੋਕ ਦੀਆਂ ਦੁਕਾਨਾਂ ਹਨ। ਅੱਠ ਹਜ਼ਾਰ ਹੋਲਸੇਲਰ ਹੈ ਤੇ ਸਤਾਰਾਂ ਹਜ਼ਾਰ ਜਿਹੜਾ ਹੈ ਉਹ ਰਿਟੇਲਰ ਹੈ ਜਾਂ ਪਰਚੂਨ ਹੈ। ਪਰ ਇਹਨਾਂ ਦੀ ਜਾਂਚ ਲਈ ਕੇਵਲ ਅਠਤਾਲੀ ਡਰੱਗ ਇੰਸਪੈਕਟਰ ਹਨ। ਹੁਣ ਪੰਜਾਬ 'ਚ ਮਿਨਿਸਟਰਾਂ ਦੀ ਫੌਜ ਹੁੰਦੀ ਹੈ, ਪਾਰਲੀਮੈਂਟਰੀ ਸੈਕਟਰੀ, ਕਿਵੇਂ ਇੰਪਰੂਵਮੈਂਟ ਟਰਸਟਾਂ ਦੇ ਚੇਅਰਮੈਨਾਂ ਤੋਂ ਲੈ ਕੇ ਕਿੰਨੀ ਲੰਬੀ ਫੌਜ ਹੈ, ਤੇ ਸਾਰੇ ਪੰਜਾਬ 'ਚ ਜਿੱਥੇ ਅੱਠ ਹਜ਼ਾਰ ਹੋਲਸੇਲਰ ਔਰ ਸਤਾਰਾਂ ਹਜ਼ਾਰ ਜਿਹੜੇ ਨੇ ਕੈਮਿਸਟ ਨੇ, ਅਠਤਾਲੀ ਡਰੱਗ ਇੰਸਪੈਕਟਰ ਨੇ। ਉਹ ਡਰੱਗ ਇੰਸਪੈਕਟਰਾਂ ਤੋਂ ਲੋੜ ਹੀ ਨਹੀਂ ਆਉਣ ਦੀ, ਉਹਨਾਂ ਦਾ ਤਾਂ ਹਿੱਸਾ ਪੱਤਾ ਉਹਨਾਂ ਦੇ ਘਰ ਪਹੁੰਚਦਾ ਹੈ, ਕਿਉਂਕਿ ਕੋਈ ਗੱਲ ਵੀ ਜਿਹੜੀ ਹੈ ਸਾਰਿਆਂ ਦੇ ਔਨ ਬੋਰਡ ਹੋਏ ਬਿਨਾਂ ਪੋਸੀਬਲ ਨਹੀਂ ਹੁੰਦੀ।
ਜੀ।
ਔਰ ਸਰਕਾਰ ਵੱਲੋਂ ਖੋਲ੍ਹੇ ਗਏ ਨਸ਼ਾ ਛਡਾਊ ਕੇਂਦਰਾਂ ਵਿੱਚ ਮਨੋਰੋਗ ਦੇ ਮਾਹਿਰ ਡਾਕਟਰ ਨਹੀਂ ਹਨ। ਇਸ ਤੋਂ ਵੀ ਅੱਗੇ ਨਸ਼ੇੜੀਆਂ ਨੂੰ ਨਸ਼ਾ ਮੁਕਤ ਕਰਨ ਤੋਂ ਬਾਅਦ ਉਹਨਾਂ ਦੇ ਮੁੜ ਵਸੇਵੇ ਲਈ ਜਿਹੜੇ ਕੇਂਦਰ ਖੋਲ੍ਹੇ ਗਏ ਹਨ, ਉਹਨਾਂ ਵਿੱਚ ਵੀ ਮਾਹਿਰ, ਇਨਫੈਕਟ ਕੱਲੀਆਂ ਡਰੱਗਸ ਕੈਮਿਸਟ ਨਹੀਂ ਵੇਚਦੇ, ਜਿਹੜੇ ਨਸ਼ਾ ਛਡਾਊ ਕੇਂਦਰ ਨੇ, ਇਹ ਵੀ ਇੱਕ ਬੜੀ ਵੱਡੀ ਪ੍ਰਾਈਵੇਟ ਬਿਜ਼ਨਸ ਬਣੀ ਹੈ।
ਜੀ।
ਔਰ ਉੱਥੇ ਕਈ ਦਾਖਲ ਹੀ ਇਸ ਲਈ ਹੁੰਦੇ ਨੇ ਕਿ ਉੱਥੇ ਨਸ਼ਾ ਆਸਾਨੀ ਨਾਲ ਮਿਲ ਜਾਂਦਾ। ਔਰ ਇਹ ਜਿਹੜਾ ਸਾਰੀ ਇੱਕ ਰੈਕਟ ਹੈ, ਇਹ ਇੱਕ ਗਿਣੀ ਮਿੱਥੀ ਯੋਜਨਾ ਦੇ ਤਹਿਤ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਹਵਾਲੇ ਕਰਨ ਲਈ ਹੈ। ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਨੇ ਕਿ ਜੀ ਪਹਿਲਾਂ ਉਹ ਜਿਹੜਾ ਉਹ ਲੋਕਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ, ਫਿਰ ਉਹ ਨਸ਼ੇ ਦੇ ਤੌਰ ਤੇ ਵਰਤਣ ਲੱਗ ਜਾਂਦੇ ਨੇ। ਸੋ ਇਹ ਏਮਜ਼ ਦੀ ਰਿਪੋਰਟ ਜਿਹੜੀ ਹੈ, ਇਸ ਲੈਵਲ ਦੇ ਉੱਤੇ ਜੇ ਕੱਲੀ ਬਿਜ਼ਨਸ ਕੈਮਿਸਟਾਂ ਦੀ ਤਿੰਨ ਸੌ ਪਝੱਤਰ ਕਰੋੜ ਰੁਪਏ, ਤੇ ਅੰਦਾਜ਼ਾ ਲਾਓ ਕਿ ਸੱਠ ਹਜ਼ਾਰ ਕਰੋੜ ਦੀ ਜਿਹੜੀ ਦੂਜੀ ਡਰੱਗ ਹੈ ਜਿਹੜੀ ਪੰਜਾਬ 'ਚ ਪ੍ਰੋਡਿਊਸ ਹੁੰਦੀ ਹੈ, ਔਰ ਬਾਕੀ ਇਹ ਸਾਰੇ ਤੁਸੀਂ ਮਿਲਾਓਗੇ ਤਾਂ ਲੱਗਦਾ ਵੀ ਉੱਥੇ ਬਚਿਆ ਕੌਣ ਹੈ ਨੌਜਵਾਨੀ 'ਚੋਂ।
ਜੀ।
ਔਰ ਇਹ ਜਦੋਂ ਸ਼ਸ਼ੀਕਾਂਤ ਪੈਟੀਸ਼ਨ ਲੈ ਕੇ ਗਏ ਪੰਜਾਬ ਹਰਿਆਣਾ ਹਾਈ ਕੋਰਟ, ਦੋ ਤਿੰਨ ਸਾਲ ਦੀ ਗੱਲ ਹੈ, ਕਈ ਵਾਰ ਉਹਨਾਂ ਨਾਲ ਇਸ ਮੁੱਦੇ ਤੇ ਇੰਟਰਵਿਊ ਵੀ ਹੋਏ, ਉਦੋਂ ਆਸ ਸੀ ਔਰ ਉਹਨਾਂ ਨੇ ਉਹ ਲਿਸਟ ਦਿੱਤੀ ਸੀ। ਉਹਨਾਂ ਨੇ ਕਿਹਾ ਕਿ ਮੈਂ ਜਦੋਂ ਡਾਇਰੈਕਟਰ ਜਨਰਲ ਇੰਟੈਲੀਜੈਂਸ ਸੀ, ਕਿਹੜੇ ਕਿਹੜੇ ਵਜ਼ੀਰ, ਕੌਣ ਲੋਕ, ਕਿਹੜੇ ਐਮਐਲਏ ਇਨਵੋਲਵ ਨੇ, ਔਰ ਉਹਨਾਂ ਨੇ ਉਹ ਕੋਰਟ ਨੂੰ ਵੀ ਉਹ ਲਿਸਟ ਜਿਹੜੀ ਹੈ ਸੀਲਬੰਦ ਲਿਫਾਫੇ 'ਚ ਦਿੱਤੀ।
ਜੀ।
ਪਰ ਤੁਸੀਂ ਦੇਖੋ, ਜਦੋਂ ਏਜੰਸੀਆਂ ਦਾ ਆਪਰੇਸ਼ਨ ਇਹੀ ਹੁੰਦਾ ਕਿ ਤੁਹਾਨੂੰ ਅੰਦਰੋਂ ਕੁਝ ਨਹੀਂ ਨੇ। ਹੁਣ ਬੱਤੀ ਸਾਲ ਹੋ ਗਏ ਨੇ, ਕਿਉਂ ਨਵੰਬਰ ਚੁਰਾਸੀ ਦੀ ਨਸਲਕੁਸ਼ੀ ਦੇ ਲਈ ਜ਼ਿੰਮੇਵਾਰ ਜਿਹੜੇ ਨੇ ਕੋਈ ਵੀ ਕਾਨੂੰਨ ਦੇ ਕਟਹਿਰੇ 'ਚ ਨਹੀਂ ਆਇਆ?
ਜੀ ਜੀ।
ਗੁਜਰਾਤ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਹਜ਼ਾਰਾਂ ਮੁਸਲਮਾਨ ਮਾਰੇ ਗਏ, ਪੰਦਰਾਂ ਸਾਲ ਹੋ ਗਏ, ਕਿਉਂ ਸਾਰੇ ਆਫ ਦਾ ਹੁੱਕ ਨੇ, ਅੱਜ ਤੱਕ ਕੋਈ ਕਾਬੂ ਨਹੀਂ ਆਇਆ? ਬਾਬਰੀ ਮਸਜਿਦ ਢਾਈ ਨੂੰ ਜਿਹੜਾ ਹੁਣ ਤੁਸੀਂ ਛੇ ਦਸੰਬਰ ਉੱਨੀ ਸੌ ਬਾਨਵੇਂ ਨੂੰ ਢਾਈ ਜਾਂਦੀ ਹੈ, ਪੱਚੀ ਸਾਲ ਹੋ ਗਏ ਨੇ ਆਲਮੋਸਟ, ਕਿਉਂ ਜਿਹੜੇ ਨੇ ਉਹੀ ਐਲ ਕੇ ਅਡਵਾਨੀ, ਮੁਰਲੀ ਮਨੋਹਰ ਜੋਸ਼ੀ, ਉਹਨਾਂ ਦੇ ਚਾਰਜ ਸ਼ੀਟ ਹੋਈਆਂ ਹੋਈਆਂ ਤੇ ਉਹ ਉਹਨਾਂ ਦਾ ਕਿਤੇ ਕਿਸੇ ਨੇ ਭੋਗ ਨਹੀਂ ਪਾਇਆ। ਔਰ ਮੈਨੂੰ ਇਹ ਆਸ ਸੀ ਕਿ ਵੀ ਕਈ ਵਾਰੀ ਅਦਾਲਤਾਂ 'ਚ ਕੋਈ ਇਮਾਨਦਾਰ ਜੱਜ ਆ ਕੇ ਬੈਠ ਜਾਏ, ਕੋਈ ਵਾਰੀ ਏਜੰਸੀਆਂ ਦਾ ਜ਼ੋਰ ਵੀ ਨਾ ਚੱਲੇ, ਪਰ ਉਹੀ ਨਤੀਜਾ ਸਾਹਮਣੇ ਆਇਆ।
ਜੀ।
ਦੂਸਰੀ ਰਿਪੋਰਟ ਅੱਜ ਇਹ ਹੈ, ਪੰਜਾਬ ਦੇ ਬਹੁਤ ਚਰਚਿਤ ਨਸ਼ਾ ਤਸਕਰੀ ਮਾਮਲੇ 'ਚ ਸਿਆਸੀ ਆਗੂਆਂ ਨੂੰ ਮਿਲੀ ਕਲੀਨ ਚਿੱਟ। ਹੁਣ ਜਦੋਂ ਜਗਦੀਸ਼ ਸਿੰਘ ਭੋਲਾ ਸਾਬਕਾ ਡੀਐਸਪੀ ਕਾਬੂ ਆਇਆ ਸੀ, ਉਹਨੇ ਮਜੀਠੀਆ ਦਾ ਨਾਂ ਲਿਆ ਸੀ। ਉਹਦੇ ਤੋਂ ਬਾਅਦ ਮਜੀਠੀਏ ਨੂੰ ਡਰੱਗ ਐਨਫੋਰਸਮੈਂਟ ਏਜੰਸੀ ਜਲੰਧਰ ਵਾਲਿਆਂ ਨੇ, ਨਿਰੰਜਨ ਸਿੰਘ ਸੀ, ਉਹਨੇ ਤਲਬ ਕੀਤਾ, ਉਹਦੀ ਟਰਾਂਸਫਰ ਕਰਤੀ ਕਲਕੱਤੇ, ਫਿਰ ਰੁਕ ਗਈ, ਫਿਰ ਹੋ ਗਈ, ਕੀ ਹੋਇਆ?
ਜੀ।
ਲੇਕਿਨ ਅੱਜ ਜਦੋਂ ਇਹ ਰਿਪੋਰਟ ਬਾਹਰ ਆਈ ਹੈ ਤੇ ਇਹ ਸਾਰੇ ਜਿਹੜੇ ਸਿਆਸੀ ਆਗੂ ਨੇ ਉਹਨਾਂ ਨੂੰ ਕਲੀਨ ਚਿੱਟ। ਔਰ ਇਹ ਜਿਹੜੀ ਹੈ ਪੰਜਾਬ ਬਿਊਰੋ ਦੀ ਖਬਰ ਹੈ, ਪੰਜਾਬ ਦੇ ਬਹੁਤ ਚਰਚਿਤ ਨਸ਼ਾ ਤਸਕਰੀ ਮਾਮਲੇ 'ਚ ਪੁਲਿਸ ਦੀ ਜਾਂਚ ਟੀਮ ਨੇ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਕਲੀਨ ਚਿੱਟ ਦੇ ਦਿੱਤੀ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਬਣੀ ਵਿਸ਼ੇਸ਼ ਜਾਂਚ ਟੀਮ ਵੱਲੋਂ ਇਸ ਮਾਮਲੇ ਦੀ ਨਵੇਂ ਸਿਰਿਓਂ ਕੀਤੀ ਪੜਤਾਲ ਦੌਰਾਨ ਕਿਸੇ ਵੀ ਸਿਆਸੀ ਆਗੂ ਦਾ ਨਾਂ ਸਾਹਮਣੇ ਨਹੀਂ ਆਇਆ। ਹੁਣ ਇਹਦਾ ਮਤਲਬ ਹੈ ਕਿ ਸਮਗਲਰ ਜਿਹੜੇ ਨੇ ਉਹ ਆਪਣੇ ਤੌਰ ਤੇ ਹੀ ਕਰ ਰਹੇ ਨੇ, ਕੋਈ ਸਿਆਸਤ, ਕੋਈ ਏਜੰਸੀਆਂ, ਕੋਈ ਪੋਲੀਟੀਕਲ ਇਹਦੇ ਪਿੱਛੇ ਰੋਲ ਕਿਸੇ ਦਾ ਨਹੀਂ ਹੈ।
ਜੀ।
ਉਸ ਜਾਂਚ ਕਮੇਟੀ ਨੇ ਵੀਹ ਮੁਲਜ਼ਮਾਂ ਵਿੱਚੋਂ ਬਰਖਾਸਤ ਡੀਐਸਪੀ ਜਗਦੀਸ਼ ਸਿੰਘ ਭੋਲਾ ਸਮੇਤ ਤੇਰਾਂ ਮੁਲਜ਼ਮਾਂ ਖਿਲਾਫ ਠੋਸ ਸਬੂਤ ਹੋਣ ਦਾ ਦਾਅਵਾ ਕੀਤਾ ਹੈ। ਅੱਗੇ ਉਹਨਾਂ ਦੇ ਨਾਂ ਦਿੱਤੇ ਨੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈ, ਉਹ ਤੁਸੀਂ ਭੋਲਾ ਕਹਿ ਲਓ, ਕੀਚੂ ਕਹਿ ਲਓ, ਪੀਚੂ ਕਹਿ ਲਓ, ਇਦਾਂ ਦੇ ਨਾਂ ਰੱਖੇ ਹੁੰਦੇ ਨੇ ਔਰ ਇਹ ਕੋਈ ਮਤਲਬ ਨਹੀਂ, ਇਹ ਤਾਂ ਅੱਗੋਂ ਜਿਹੜੇ ਨੇ ਏਜੰਟੀ ਕਰਦੇ ਨੇ, ਇਹਨਾਂ ਦੇ ਕਿੰਗ ਪਿਨ ਹੋਰ ਨੇ।
ਜੀ।
ਔਰ ਉਹਨਾਂ ਨੇ ਜਿਹੜਾ ਸਿੱਟ ਵੱਲੋਂ ਇਹ ਜਿਹੜੀ ਸਪੈਸ਼ਲ ਇਨਵੈਸਟੀਗੇਟਿਵ ਟੀਮ ਸੋਲਾਂ ਮਾਰਚ ਨੂੰ ਮੋਹਾਲੀ ਦੇ ਵਧੀਕ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਆਂਸਲ ਬੇਰੀ ਦੀ ਅਦਾਲਤ 'ਚ ਕਰੀਬ ਸਤਾਰਾਂ ਸੌ ਪੰਨਿਆਂ ਦੀ ਇਹ ਜਾਂਚ ਰਿਪੋਰਟ ਪੇਸ਼ ਕੀਤੀ ਗਈ ਸੀ। ਉਹਨਾਂ ਨੇ ਆਪਣੀ ਰਿਪੋਰਟ 'ਚ ਪੁਲਿਸ ਨੇ ਮੁਲਜ਼ਮਾਂ ਦੇ ਮੋਬਾਈਲ ਫੋਨਾਂ ਦੀ ਕਾਲ ਡਿਟੇਲ, ਕਬਜ਼ੇ ਵਿੱਚ ਲਏ ਕੰਪਿਊਟਰਾਂ ਨੂੰ ਆਧਾਰ ਬਣਾਇਆ।
ਰਿਪੋਰਟ ਮੁਤਾਬਕ ਕੋਈ ਵੀ ਸ਼ੱਕੀ ਰਾਜਸੀ ਆਗੂ ਮੁਲਜ਼ਮਾਂ ਦੇ ਸੰਪਰਕ ਵਿੱਚ ਨਹੀਂ ਸੀ ਤੇ ਨਾ ਹੀ ਕਬਜ਼ੇ ਵਿੱਚ ਲਏ ਕੰਪਿਊਟਰਾਂ ਦੀ ਜਾਂਚ ਦੌਰਾਨ ਕਿਸੇ ਵਿਰੁੱਧ ਕੋਈ ਸਬੂਤ ਮਿਲਿਆ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਵੀ ਇੰਨੀ ਵੱਡੀ ਰਿੰਗ ਸੱਠ ਹਜ਼ਾਰ ਕਰੋੜ ਵਿਦਇਨ ਡੋਮੈਸਟਿਕ, ਉਹ ਬਿਨਾਂ ਕਿਸੇ ਪੋਲੀਟੀਸ਼ੀਅਨ ਤੋਂ, ਕੋਈ ਸਾਬਕਾ ਡੀਐਸਪੀ ਚਲਾ ਰਿਹਾ ਹੈ, ਕੋਈ ਕ੍ਰਿਮੀਨਲ ਚਲਾ ਰਿਹਾ ਹੈ, ਕੋਈ ਸਟਰੀਟ ਥੱਗ ਚਲਾ ਰਿਹਾ ਹੈ।
ਜੀ
ਹੁਣ ਇਹ ਜ਼ਾਹਰ ਹੈ ਕਿ ਵੀ ਖਾਸ ਗੱਲ ਇਹ ਹੈ ਕਿ ਜਿਸ ਦਿਨ ਕੈਪਟਨ ਅਮਰਿੰਦਰ ਸਿੰਘ ਨੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ, ਉਸੇ ਦਿਨ ਇਹ ਰਿਪੋਰਟ ਅਦਾਲਤ ਵਿੱਚ ਪੇਸ਼ ਕੀਤੀ ਗਈ। ਇਸ ਸੰਬੰਧੀ ਸੰਪਰਕ ਕਰਨ ਤੇ ਆਈਜੀ ਈਸ਼ਵਰ ਸਿੰਘ ਨੇ ਕੋਈ ਟਿੱਪਣੀ ਕਰਨ ਤੋਂ ਸਾਫ਼ ਮਨਾ। ਦੇਖੋ ਹੁਣ ਤੁਸੀਂ, ਕਿਆ ਕੋਇਨਸੀਡੈਂਸ ਹੈ, ਕੈਸਾ ਸੰਜੋਗ ਹੈ ਕਿ ਇੱਧਰ ਅਮਰਿੰਦਰ ਸਿੰਘ ਕਹਿੰਦਾ ਜੀ ਮੈਂ ਚਾਰ ਹਫ਼ਤੇ 'ਚ ਡਰੱਗਸ ਉਡਾ ਦਿਆਂਗਾ, ਤੇ ਇਹ ਸਤਾਰਾਂ ਸੌ ਸਫ਼ਿਆਂ ਦੀ ਰਿਪੋਰਟ ਜਿਹਦੇ 'ਚ ਕੋਈ ਪੋਲੀਟੀਸ਼ੀਅਨ ਇਨਵੋਲਵ ਨਹੀਂ ਹੈ, ਨਹੀਂ ਇਹ ਉਸੇ ਦਿਨ ਹੁੰਦੀ ਹੈ। ਅਮਰਿੰਦਰ ਕਹੇਗਾ ਜੀ ਦੇਖੋ ਮੈਂ ਹੁਣ ਬਾਦਲ ਨੂੰ ਕਿਵੇਂ ਫੜ ਲਾਂ, ਮੈਂ ਮਜੀਠੀਆ ਨੂੰ ਕਿਵੇਂ, ਨਹੀਂ ਤਾਂ ਇਹ ਸਟੇਜਾਂ ਤੋਂ ਸੀ ਮੈਂ ਇਹਨੂੰ ਬੁੱਢੇ ਨੂੰ ਲੰਮਾ ਪਾ ਦੂੰ, ਹਾਂਜੀ ਮੈਂ ਇਹ ਇਹ ਕਰ ਦੂੰ, ਇਹੀ ਇਹੀ ਜਿਹੜੇ ਨੇ ਇਸ ਕਿਸਮ ਦੇ ਘਟੀਆ ਬਿਆਨਬਾਜ਼ੀਆਂ ਇਹ ਕਰਦੇ ਸੀ।
ਜੀ
ਪਰ ਹੁਣ ਉਹਨਾਂ ਨੇ ਕਹਿਣਾ ਜੀ ਦੇਖੋ ਇਹ ਸਪੈਸ਼ਲ ਇਨਵੈਸਟੀਗੇਸ਼ਨ ਇਨਵੈਸਟੀਗੇਟਿਵ ਟੀਮ ਦੀ ਰਿਪੋਰਟ ਹੈ ਔਰ ਉਹਦੇ 'ਚ ਤਾਂ ਕੋਈ ਦੋਸ਼ੀ ਨਹੀਂ ਹੈ, ਮੈਂ ਐਵੇਂ ਥੋੜ੍ਹੀ, ਮੈਂ ਕਾਨੂੰਨ ਤੋਂ ਬਾਹਰ ਜਾ ਕੇ ਥੋੜ੍ਹੀ ਫੜ ਸਕਦਾ।
ਜੀ
ਹੁਣ ਜਿਨ੍ਹਾਂ ਦੇ ਉੱਤੇ ਸਮਗਲਰਾਂ ਦੇ ਥੱਲੇ ਨਾਂ ਨੇ, ਪਰ ਉਹਦੇ 'ਚ ਮੈਂ ਦੇਖ ਰਿਹਾ ਸੀ ਵੀ ਦੋ ਸਾਬਕਾ, ਇੱਕ ਡੀਐਸਪੀ ਜਗਦੀਸ਼ ਭੋਲਾ ਮੋਹਾਲੀ, ਸਾਬਕਾ ਸਬ ਇੰਸਪੈਕਟਰ ਸਰਬਜੀਤ ਸਿੰਘ ਕੱਥੂ ਨੰਗਲ, ਤੇ ਜਿਹੜੇ ਭਗੌੜਿਆਂ ਦੀ ਸੂਚੀ ਆ ਉਹਨਾਂ 'ਚ ਵੀ ਇੱਕ ਸਬ ਇੰਸਪੈਕਟਰ ਹੈ। ਬਾਕੀ ਤਾਂ ਐਵੇਂ ਕੋਈ ਛੀਨਾ, ਕੋਈ ਕੂਨਰ, ਕੋਈ ਫਲਾਣਾ, ਦੋ ਤਿੰਨ, ਇੱਕ ਦੋ ਕੈਨੇਡਾ ਦੇ ਨਾਂ, ਇੱਕ ਉੱਤਰਾਖੰਡ ਦਾ ਨਾਂ।
ਜੀ
ਸੋ ਇਹਨੂੰ ਕਹਿੰਦੇ ਨੇ ਆਈ ਵਾਸ਼, ਕਿ ਬਿਲਕੁਲ ਹੁਣ ਅਸੀਂ ਉਡੀਕ ਰਹੇ ਸੀ ਕਿ ਜੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਪੈਸ਼ਲ ਇਨਵੈਸਟੀਗੇਟਿਵ ਟੀਮ ਬਣਾਈ ਹੈ, ਜੀ ਉਹਦੇ 'ਚ ਨਾਂ ਲੈ ਗਏ ਨੇ, ਸੀਲਬੰਦ ਲਿਫਾਫਾ ਸ਼ਸ਼ੀਕਾਂਤ ਨੇ ਦਿੱਤਾ, ਲੇਕਿਨ ਸਭ ਕਲੀਨ ਹੈ। ਪੰਜਾਬ ਉਵੇਂ ਹੀ ਨਸ਼ਿਆਂ ਦੇ ਹਵਾਲੇ ਰਹੇਗਾ। ਛੋਟੇ ਮੋਟੇ ਜਿਹੜੇ ਨੇ ਉਹ ਫੜ ਲੈਣਗੇ ਜਿਹੜੇ ਅਮਲੀ ਕਿਸਮ ਦੇ ਲੋਕ ਨੇ, ਔਰ ਜਿਹੜੇ ਦੂਜੇ ਨੇ ਡਰੱਗਸ ਤਾਂ ਅੱਜ ਵੀ ਡਿਸਟ੍ਰੀਬਿਊਟ ਹੋ ਰਹੀਆਂ ਉਵੇਂ ਹੀ।
ਜੀ
ਭਾਅ ਜ਼ਰੂਰ ਵੱਧ ਗਿਆ ਹੋਣਾ ਕਿ ਜੀ ਬਹੁਤ ਸਖਤੀ ਹੈ, ਬਹੁਤ ਸਖਤੀ ਹੈ, ਦੇਖੋ ਹੁਣ ਅਸੀਂ ਕਿਵੇਂ ਕਰ ਸਕਦੇ ਹਾਂ। ਸੋ ਇਹ ਜਦੋਂ ਅਸੀਂ ਦੇਖਦੇ ਹਾਂ ਕਿ ਵੀ ਕਿਵੇਂ ਇੱਕ ਬੜੇ ਡੈਲੀਬਰੇਟ ਤਰੀਕੇ ਦੇ ਨਾਲ ਪੰਜਾਬ ਦੇ ਪਿੰਡਾਂ ਨੂੰ ਟਾਰਗੇਟ ਕਰਕੇ, ਔਰ ਪਿੰਡਾਂ 'ਚ ਸਿੱਖ ਨੌਜਵਾਨੀ ਜਿਹੜੀ ਹੈ ਉਹ ਮੈਜੋਰਿਟੀ 'ਚ ਨੇ, ਉਹਨਾਂ ਨੂੰ ਜਿਹੜਾ ਨਸ਼ਿਆਂ ਦਾ ਗੁਲਾਮ ਬਣਾਇਆ। ਔਰ ਇਹ ਗੱਲ ਉੱਥੇ ਨਹੀਂ ਹੈ, ਇੱਥੇ ਵੀ ਜਿੰਨੀ ਕੁ ਸਾਡੇ ਕੋਲ ਰਿਪੋਰਟ ਹੁੰਦੀ ਹੈ ਕਿ ਭਾਈ ਜਿਹੜੇ ਉੱਥੋਂ ਮਾਪਿਓ ਪੈਸੇ ਦੇ ਦਵਾ ਕੇ ਚੜ੍ਹਾ ਵੀ ਦਿੰਦੇ ਨੇ ਬਾਹਰ। ਹੁਣ ਇਹ ਜਿਹੜੀ ਜਿਹਨੂੰ ਚਿੱਟਾ ਕਹਿੰਦੇ ਨੇ ਜਾਂ ਇਹ ਹੈਰੋਇਨ ਹੈ, ਕਰੈਕ ਕੋਕੇਨ ਹੈ, ਇਹਦੀ ਐਡਿਕਸ਼ਨ ਇੰਨੀ ਸਟਰੋਂਗ ਹੈ ਕਿ ਇੱਥੇ ਆ ਕੇ ਵੀ ਜਿਹੜੇ ਨੇ ਕਈ, ਹੁਣ ਇੱਥੇ ਈਵਨ ਰਿਚਮੰਡ ਹਿੱਲ ਦੇ ਵੀ ਮੈਨੂੰ ਕੋਈ ਹਵਾਲੇ ਨਾਲ ਦੱਸ ਰਹੇ ਸੀ ਕਿ ਭਾਈ ਉੱਥੇ ਕੋ ਇਕੱਠੇ ਹੁੰਦੀ ਹੈ ਕਰਾਊਡ, ਔਰ ਬਾਕੀ ਥਾਵਾਂ ਤੇ ਵੀ, ਔਰ ਜਿਹੜੇ ਲੋਕ ਥੋੜ੍ਹੇ ਬਹੁਤ ਸਟੋਰਾਂ ਤੇ ਕੰਮ ਕੁਮ ਵੀ ਕਰਦੇ ਨੇ, ਇੱਥੇ ਵੀ ਬਹੁਤਿਆਂ ਨੂੰ ਜਿਹੜੇ ਉੱਥੋਂ ਵਾਦੀ ਲੈ ਕੇ ਇਹ ਐਡਿਕਸ਼ਨ ਲੈ ਕੇ ਆਉਂਦੇ ਨੇ ਤੇ ਮਾਪਿਓ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੇ ਕੇ ਏਜੰਟਾਂ ਨੂੰ ਪੈਸੇ ਦੇ ਕੇ ਚੜਾਉਂਦੇ ਨੇ, ਉਹ ਇੱਥੇ ਵੀ ਇਹਦਾ ਸ਼ਿਕਾਰ ਨੇ।
ਜੀ
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਜਿਹੜਾ ਕੰਮ ਏਜੰਸੀਆਂ ਸਾਡੀ ਜਵਾਨੀ ਨੂੰ ਮਾਰ ਕੇ ਨਹੀਂ ਕਰ ਸਕੀਆਂ, ਲੱਖ ਡੇਢ ਲੱਖ ਉਹਨਾਂ ਨੇ ਜਿਹੜੀਆਂ ਨੇ ਸਾਡੀਆਂ ਅਣਪਛਾਤੀਆਂ ਲਾਸ਼ਾਂ ਔਰ ਝੂਠੇ ਪੁਲਿਸ ਮੁਕਾਬਲੇ, ਪੂਰੀ ਨਸਲਕੁਸ਼ੀ ਕੀਤੀ ਉਹ ਉਹਨਾਂ ਨੇ।
ਜੀ।
ਔਰ ਠੀਕ ਪੰਜਾਬ 'ਚ ਜਦੋਂ ਚੁਰਾਨਵੇਂ ਪਚਾਨਵੇਂ ਦੇ ਵਿੱਚ ਜਿਹੜਾ ਫਾਈਨਲੀ ਉਹਨਾਂ ਨੇ ਪੰਜਾਹ ਹਜ਼ਾਰ ਤੋਂ ਜ਼ਿਆਦਾ ਬੇਅੰਤੇ ਕੇਪੀ ਗਿੱਲ ਨੇ ਜਿਹੜਾ ਨੌਜਵਾਨ ਮਾਰੇ, ਔਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਕਲਚਰਲ ਰੈਵੋਲੂਸ਼ਨ ਦੇ ਨਾਂ ਥੱਲੇ ਕਿ ਜੀ ਸੱਭਿਆਚਾਰਕ ਲੱਚਰਪੁਣਾ ਆਇਆ, ਫਿਰ ਡਰੱਗਸ ਆਈਆਂ, ਔਰ ਹੁਣ ਇਹ ਸਾਰਾ ਕਰ ਕਰਾ ਕੇ ਜਿਹੜਾ ਮੁੱਖ ਮੰਤਰੀ ਬਣਿਆ, ਦਿੱਲੀ ਗਿਆ ਸੀ ਦੋ ਤਿੰਨ ਦਿਨ ਪਹਿਲਾਂ, ਤੇ ਚੇਚਾ ਜਿਹੜਾ ਉਹ ਫੁੱਲਾਂ ਦਾ ਗੁਲਦਸਤਾ ਲੈ ਕੇ ਕੇਪੀ ਗਿੱਲ ਨੂੰ ਕੈਪਟਨ ਅਮਰਿੰਦਰ ਮਿਲਣ ਗਿਆ ਉਹਦੀ ਕੋਠੀ। ਹਾਂਜੀ, ਹੁਣ ਇਹ ਉਹਨਾਂ ਦਾ ਜਿਹੜਾ ਫਾਈਨਲ ਅਸੌਲਟ ਹੈ ਉਹਦੇ ਥੱਲੇ ਕਿ ਭਾਈ ਰਹਿੰਦ ਖੂੰਹਦ ਤੋਂ ਐਡਵਾਈਸ ਲੈਣ ਗਿਆ ਜਾਂ ਲੋੜ ਹੋਈ ਤਾਂ ਉਹਨੂੰ ਫਿਰ ਸੱਦ ਲੈਣਗੇ, ਕਿਉਂਕਿ ਉਹਨੂੰ ਕਹਿੰਦਾ ਉਹ ਬਣਾਇਆ ਕਿ ਜੀ ਬੜਾ ਜਿਵੇਂ ਉਹਦਾ ਖੌਫ ਹੈ, ਪਰ ਉਹਨਾਂ ਨੂੰ ਹੁਣ ਕੋਈ ਬਹੁਤੀ ਲੋੜ ਨਹੀਂ ਹੈ।
ਜੀ।
ਆਲਰੇਡੀ ਉਹਨਾਂ ਨੇ ਜਿਹੜੀ ਹੈ ਇੱਕ ਸਾਡਾ ਪੂਰੀ ਦੀ ਪੂਰੀ ਇੱਕ ਨਸਲ ਹੀ ਜਿਹੜੀ ਹੈ ਉਹ ਡਰੱਗਸ ਦੇ ਹਵਾਲੇ ਕਰ ਦਿੱਤੀ ਹੈ।
ਜੀ ਜੀ ਡਾਕਟਰ ਸਾਹਿਬ, ਰਹਿੰਦੇ ਇਸ਼ੂ ਆਪਾਂ ਬ੍ਰੇਕ ਤੋਂ ਬਾਅਦ ਡਿਸਕਸ ਕਰਦੇ ਹਾਂ।
ਇਹ ਗਰਾਊਂਡ ਰਿਐਲਿਟੀ ਹੈ।
ਵਿਊਅਰਸ, ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.